ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ ਤੇ YouTube Farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹਾਂ ਆਪਾਂ ਆਲੂਆਂ ਵਾਲੇ ਕਿਸਾਨਾਂ ਦੇ ਲਈ ਕਿ ਆਲੂਆਂ ਵਾਲੇ ਕਿਸਾਨਾਂ ਦੇ ਲਈ ਇੱਕ ਜਿਹੜੀ ਮਹੱਤਵਪੂਰਨ ਅਪਡੇਟ ਆ ਰਹੀ ਹੈ ਤੇ ਉਸ ਦੇ ਸੰਬੰਧ ਤੇ ਜਾਣਕਾਰੀ ਤੁਹਾਡੇ ਲਈ ਸਾਂਝੀ ਕਰਾਂਗੇ। ਸੋ ਜਿਵੇਂ ਕਿ ਦੇਖਿਆ ਕਿ ਪਿਛਲੇ ਦਿਨੀ ਪੰਜਾਬ ਦੇ ਵਿੱਚ ਦੋ ਦਿਨ ਪਹਿਲਾਂ ਕਾਫੀ ਜ਼ਿਆਦਾ ਬਰਸਾਤ ਹੋਈ ਹੈ। ਹਾਲਾਂਕਿ ਬਰਸਾਤ ਦਾ ਪੱਧਰ ਠੀਕ ਠਾਕ ਸੀ, ਪਰ ਲੰਬੇ ਸਮੇਂ ਤੱਕ ਹੋਈ ਹੈ, ਰਚਵਾਂ ਮੀਂਹ ਪਿਆ, ਪੰਜਾਬ ਦੇ ਜ਼ਿਆਦਾਤਰ ਹਿੱਸੇ ਦੇ ਵਿੱਚ ਕਵਰ ਹੋਏ ਨੇ। ਸੋ ਪੰਜਾਬ ਦਾ ਮੌਸਮ ਹੁਣ ਅਜਿਹਾ ਬਣ ਗਿਆ ਹੈ ਜਿਹਦੇ ਨਾਲ ਆਲੂ ਵਾਲੇ ਕਿਸਾਨਾਂ ਨੂੰ ਥੋੜ੍ਹੀ ਬਹੁਤ ਚਿੰਤਾ ਵੱਧ ਸਕਦੀ ਹੈ। ਸੋ ਆਲੂ ਦੇ ਵਿੱਚ ਅਗੇਤਾ ਅਤੇ ਪਛੇਤਾ ਜਿਹੜਾ ਝੁਲਸ ਰੋਗ ਆ, ਉਹ ਆਉਣ ਦੀ ਸੰਭਾਵਨਾ ਬਣ ਸਕਦੀ ਹੈ, ਕਿਉਂਕਿ ਝੁਲਸ ਰੋਗ ਬਲ ਯਾਨੀ ਲੇਟ ਬਲਾਈਟ ਕਹਿ ਦਈਏ, ਜਿਹਨੂੰ ਅਰਲੀ ਬਲਾਈਟ ਕਹਿ ਦਈਏ। ਸੋ ਇਸ ਦੇ ਲਈ ਜਿਹੜੇ ਵਾਤਾਵਰਨ ਦੇ ਵਿੱਚ ਜ਼ਰੂਰੀ ਤੱਤ ਹੁੰਦੇ ਨੇ, ਕਹਿ ਦਈਏ ਵੀ ਵਾਤਾਵਰਨ ਇਹਨੂੰ ਕਿਹੋ ਜਿਹਾ ਚਾਹੀਦਾ ਹੁੰਦਾ ਹੈ, ਉਹ ਸਾਰੀਆਂ ਪਰਿਸਥਿਤੀਆਂ ਹੁਣ ਬਣੀਆਂ ਹੋਈਆਂ ਨੇ। ਟੈਂਪਰੇਚਰ ਵੀ ਘਟਿਆ ਹੈ, ਮੌਸਮ ਦੇ ਵਿੱਚ ਨਮੀ ਬਣਦੀ ਹੈ, ਧਰਤੀ ਦੇ ਵਿੱਚ ਸਿੱਲਾਪਣ ਲੋੜ ਤੋਂ ਜ਼ਿਆਦਾ ਬਣ ਗਿਆ ਹੈ, ਧੁੱਪ ਘੱਟ ਲੱਗ ਰਹੀ ਹੈ ਅਤੇ ਧੁੰਦ ਦਾ ਮਾਹੌਲ ਵੀ ਬਣ ਰਿਹਾ ਹੈ। ਸੋ ਇਹ ਸਭ ਕਾਰਨ ਲੇਟ ਬਲਾਈਟ ਲਿਆਉਣ ਲਈ ਜ਼ਿੰਮੇਵਾਰ ਹੋ ਸਕਦੇ ਨੇ। ਹਾਲਾਂਕਿ ਇਸ ਮੀਂਹ ਤੋਂ ਪਹਿਲਾਂ ਜਿਹੜਾ ਮੌਸਮ ਚੱਲ ਰਿਹਾ ਸੀ ਬਹੁਤ ਹੀ ਵਧੀਆ ਚੰਗਾ ਸੀ, ਪੱਛਮੀ ਹਵਾਵਾਂ ਵਧੀਆ ਚੱਲ ਰਹੀਆਂ ਸੀ, ਧੁੰਦ ਨਾ ਨਹੀਂ ਸੀਗੀ। ਸੋ ਉਦੋਂ ਤੱਕ ਆਲੂਆਂ ਦੀ ਫਸਲ ਜਿਹੜੀ ਬਹੁਤ ਵਧੀਆ ਪੂਰੀ ਤੰਦਰੁਸਤ ਅਤੇ ਚੰਗੀ ਭਲੀ ਖੜ੍ਹੀ ਸੀ ਅਤੇ ਹੁਣ ਕਿਸਾਨਾਂ ਨੂੰ ਥੋੜ੍ਹਾ ਜਿਹਾ ਜਾਗਰੂਕ ਹੋਣ ਦੀ ਲੋੜ ਹੈ। ਅਤੇ ਇਹਦੇ ਵਿੱਚ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਜਿਹੜੇ ਕਿਸਾਨ ਲੰਬੇ ਸਮੇਂ ਤੋਂ ਖੇਤੀ ਕਰਦੇ ਆ ਰਹੇ ਨੇ ਆਲੂ ਦੀ, ਉਹਨਾਂ ਨੂੰ ਤਾਂ ਇਹਦੇ ਬਾਰੇ ਪੂਰੀ ਪਤਾ ਹੈ ਕਿ ਕੀ ਲੇਟ ਬਲਾਈਟ ਆਉਣ ਦੇ ਕਾਰਨ ਹੁੰਦੇ ਨੇ, ਇਹਦੇ ਲੱਛਣ ਕਿਵੇਂ ਨੇ, ਕਿਵੇਂ ਆਪਾਂ ਸਮੇਂ ਤੋਂ ਪਹਿਲਾਂ ਇਹਦੀ ਪੜਤਾਲ ਕਰ ਸਕਦੇ ਹਾਂ ਵੀ ਜੇਕਰ ਥੋੜ੍ਹਾ ਬਹੁਤ ਹਮਲਾ ਹੁੰਦਾ ਤਾਂ ਉਹਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਪਰ ਜਿਹੜੇ ਨਵੇਂ ਕਿਸਾਨ ਨੇ ਆਲੂਆਂ ਵਾਲੇ, ਉਹਨਾਂ ਦੇ ਲਈ ਇਹ ਜਿਹੜੀ ਵੀਡੀਓ ਥੋੜ੍ਹੀ ਜਿਹੀ ਮਦਦਗਾਰ ਹੋ ਸਕਦੀ ਹੈ, ਕਿਉਂਕਿ ਉਹਨਾਂ ਨੂੰ ਥੋੜ੍ਹਾ ਜਿਹਾ ਤਜਰਬਾ ਘੱਟ ਹੁੰਦਾ ਹੈ। ਸੋ ਸਭ ਤੋਂ ਪਹਿਲਾਂ ਆਪਾਂ ਲੇਟ ਬਲਾਈਟ ਦੇ ਲੱਛਣਾਂ ਦੀ ਜੇਕਰ ਗੱਲ ਕਰੀਏ, ਲੱਛਣ ਦੇਖੀਏ ਵੀ ਕੀ ਇਹਦੇ ਵਿੱਚ ਲੱਛਣ ਹੁੰਦੇ ਨੇ। ਸੋ ਜਿਵੇਂ ਤੁਸੀਂ ਸਕਰੀਨ 'ਤੇ ਤਸਵੀਰ ਦੇਖ ਰਹੇ ਹੋ ਆਲੂ ਦੇ ਪੱਤਿਆਂ ਦੇ, ਇਸ ਤਰ੍ਹਾਂ ਦੇ ਤੁਹਾਨੂੰ ਗਲੇ ਹੋਏ ਧੱਬੇ ਦੇਖਣ ਨੂੰ ਮਿਲਣਗੇ, ਕਾਲੇ ਰੰਗ ਦੇ ਧੱਬੇ ਦੇਖਣ ਨੂੰ ਮਿਲਣਗੇ, ਜਿਹੜੇ ਕਿ ਪੱਤੇ ਦੇ ਉੱਪਰ ਅਤੇ ਹੇਠਲੇ ਪਾਸੇ ਦੋਨਾਂ ਪਾਸੇ ਹੁੰਦੇ ਨੇ। ਜ਼ਿਆਦਾਤਰ ਜਿਹੜੀ ਬਲਾਈਟ ਆ ਪੱਤੇ ਦੇ ਹੇਠੋਂ ਸ਼ੁਰੂ ਹੋ ਕੇ ਉੱਪਰ ਨਿਕਲਦੀ ਹੈ ਅਤੇ ਇਹ ਹੌਲੀ ਹੌਲੀ ਫਿਰ ਪੱਤਿਆਂ ਤੋਂ ਆਪਣਾ ਵਾਧਾ ਕਰਦੀ ਹੋਈ ਪੱਤੇ ਦੀਆਂ ਜਿਹੜੇ ਆਪਣੇ ਬੂਟੇ ਦੀਆਂ ਟਾਹਣੀਆਂ ਹੁੰਦੀਆਂ ਨੇ, ਸ਼ਾਖਾਵਾਂ ਹੁੰਦੀਆਂ ਨੇ, ਉਹਨਾਂ ਉੱਪਰ ਇਸ ਤਰ੍ਹਾਂ ਹਮਲਾ ਕਰ ਦਿੰਦੀ ਹੈ। ਜਿਹੜੀ ਜਿਵੇਂ ਤੁਸੀਂ ਹੁਣ ਦੇਖੋ ਸਕਰੀਨ 'ਤੇ ਲਗਭਗ ਜਿਵੇਂ ਲਾਈਨ ਦੇ ਵਿੱਚ ਇਹ ਦੇਖੀਏ, ਇੱਥੋਂ ਤਣਾ ਪੂਰੀ ਤਰ੍ਹਾਂ ਚਾਰੇ ਪਾਸਿਓਂ ਇਹਦੇ ਕਾਲਾ ਘੇਰਾ ਬਣ ਗਿਆ ਹੈ, ਇੱਥੇ ਬਲਾਈਟ ਦਾ ਹਮਲਾ ਹੋ ਗਿਆ ਹੈ, ਝੁਲਸ ਰੋਗ ਇਹਨੂੰ ਪਿਆ ਹੈ ਅਤੇ ਇੱਥੋਂ ਇਹ ਪੌਦਾ ਸੁੱਕ ਕੇ ਡਿੱਗ ਜਾਵੇਗਾ ਅਤੇ ਉੱਪਰਲੇ ਸਾਰੇ ਪੱਤੇ ਫਿਰ ਆਪਣੇ ਆਪ ਸੁੱਕ ਜਾਣੇ ਨੇ। ਸੋ ਇਹ ਹੁੰਦੀ ਹੈ ਲੇਟ ਬਲਾਈਟ। ਅਤੇ ਜਿਹੜੀ ਅਰਲੀ ਬਲਾਈਟ ਆ ਉਹਦੇ ਉੱਪਰ ਜ਼ਿਆਦਾਤਰ ਹਮਲਾ ਜਿਹੜਾ ਪੱਤਿਆਂ 'ਤੇ ਪਹਿਲਾਂ ਹੁੰਦਾ ਹੈ ਅਤੇ ਤਣੇ ਉੱਪਰ ਉਹਦਾ ਹਮਲਾ ਬਾਅਦ 'ਚ ਹੁੰਦਾ ਹੈ। ਸੋ ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਹਮਲਾ ਕਿਤੇ ਆਪਾਂ ਨੂੰ ਖੇਤ ਦੇ ਵਿੱਚ ਗੇੜਾ ਮਾਰਦੇ ਰਹਿਣਾ ਚਾਹੀਦਾ ਇਹਨਾਂ ਵਿੱਚ, ਜੇਕਰ ਤੁਹਾਨੂੰ ਇਹ ਹਮਲਾ ਜ਼ਿਆਦਾ ਦਿਖਾਈ ਦਿੰਦਾ ਹੈ ਦੋ ਤਿੰਨ ਪਰਸੈਂਟ ਤੋਂ, ਹਾਲਾਂਕਿ ਜਿਹੜੇ ਇੱਕ ਦੋ ਪਰਸੈਂਟ ਹੁੰਦਾ ਹੈ, ਮਤਲਬ ਆਪਣੇ ਜੇਕਰ ਖੇਤ ਦੇ ਵਿੱਚ ਸੌ ਬੂਟੇ ਨੇ, ਜੇਕਰ ਇੱਕ ਬੂਟੇ ਉੱਪਰ ਅਜਿਹਾ ਨਿਸ਼ਾਨ ਦਿਖ ਰਹੇ ਨੇ ਤਾਂ ਉਹ ਤੋਂ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ, ਨਿਗਾਹ ਰੱਖਣ ਦੀ ਲੋੜ ਹੈ। ਜੇਕਰ ਉਹ ਬੂਟਿਆਂ ਦੀ ਗਿਣਤੀ ਇੱਕ ਤੋਂ ਦੋ ਤਿੰਨ ਤੱਕ ਵੱਧ ਰਹੀ ਹੈ ਥੋੜ੍ਹੇ ਥੋੜ੍ਹੇ ਦਿਨਾਂ ਦੇ ਵਿੱਚ ਹੀ, ਤਾਂ ਸਮਝੋ ਕਿ ਲੇਟ ਬਲਾਈਟ ਦਾ ਹਮਲਾ ਵੱਧ ਰਿਹਾ ਹੈ। ਸੋ ਅਜਿਹੇ ਦੇ ਵਿੱਚ ਆਪਾਂ ਨੂੰ ਕੀ ਕਦਮ ਚੁੱਕਣੇ ਚਾਹੀਦੇ ਨੇ? ਸਭ ਤੋਂ ਪਹਿਲਾਂ ਫੰਗੀਸਾਈਡ ਸਪਰੇਅ ਕਰਨੀ ਚਾਹੀਦੀ ਹੈ। ਇਹਦੇ ਉੱਪਰ ਹਲਕੀ ਫੰਗੀਸਾਈਡ ਸਪਰੇਅ ਆ ਜਿਹੜੀ ਉਹ ਕੰਮ ਨਹੀਂ ਕਰਦੀ ਜਦੋਂ ਬਲਾਈਟ ਦਾ ਹਮਲਾ ਵਧਣ ਲੱਗ ਜਾਂਦਾ ਹੈ ਉਸ ਵੇਲੇ। ਸੋ ਉਦੋਂ ਆਪਾਂ ਨੂੰ ਥੋੜ੍ਹੀ ਜਿਹੀ ਕਾਰਗਰ ਸਪਰੇਅ ਕਰਨੀ ਪੈਂਦੀ ਹੈ। ਇਹਦੇ ਲਈ ਆਪਾਂ ਜਿਹੜੀ ਆਪਣੇ ਬਾਜ਼ਾਰ ਦੇ ਵਿੱਚ ਕਰਜਟ ਦਵਾਈ ਆਉਂਦੀ ਹੈ ਜਾਂ ਹੋਰ ਕੰਪਨੀਆਂ ਦੀ ਵਿੰਡੋਫਿਲ ਦੀ ਮੋਕਸੀਮੇਟ ਆਉਂਦੀ ਹੈ, ਜਿਨ੍ਹਾਂ ਦਾ ਟੈਕਨੀਕਲ ਸਾਲਟ ਆਪਣਾ ਸਾਈਮੋਕਸੀਨਲ ਅਤੇ ਮੈਨਕੋਜ਼ੇਬ ਹੁੰਦਾ ਹੈ, ਉਹ ਸਪਰੇਅ ਆਪਾਂ ਕਰ ਸਕਦੇ ਹਾਂ, ਜਿਹਦੀ ਡੋਜ਼ ਪ੍ਰਤੀ ਲੀਟਰ ਦੇ ਹਿਸਾਬ ਨਾਲ ਆਪਾਂ ਦੋ ਤੋਂ ਤਿੰਨ ਗ੍ਰਾਮ ਵਰਤਣੀ ਹੈ। ਪਰ ਇਸ ਦੀ ਜਿਹੜੀ ਪੈਕਿੰਗ ਆ ਉਹ ਛੇ ਸੌ ਗ੍ਰਾਮ ਦੀ ਆਉਂਦੀ ਹੈ, ਜਿਹਨੂੰ ਆ ਜ਼ਿਆਦਾਤਰ ਦੁਕਾਨ ਜਿਹੜੇ ਆਪਣੇ ਉਹ ਪ੍ਰਤੀ ਏਕੜ ਦੀ ਡੋਜ਼ ਦੱਸਦੇ ਨੇ, ਪਰ ਜਿਹੜੀ ਇਹਦੀ ਅਸਲ ਟੈਕਨੀਕਲ ਡੋਜ਼ ਹੈ ਉਹ ਦੋ ਗ੍ਰਾਮ ਪਰ ਲੀਟਰ ਹੈ। ਦੋ ਗ੍ਰਾਮ ਪਰ ਲੀਟਰ ਦਾ ਮਤਲਬ ਆ ਗਿਆ ਜੇਕਰ ਤੁਸੀਂ ਸੌ ਲੀਟਰ ਪਾਣੀ ਲਾਉਂਦੇ ਹੋ ਤਾਂ ਤੁਹਾਡੀ ਡੋਜ਼ ਜਿਹੜੀ ਦੋ ਸੌ ਗ੍ਰਾਮ ਵਰਤਦੀ ਹੈ, ਪਰ ਆਪਾਂ ਕਹਾਂਗੇ ਕਿ ਤਿੰਨ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਇਹਦੀ ਡੋਜ਼ ਵਰਤਣੀ ਚਾਹੀਦੀ ਹੈ। ਸਪੋਜ਼ ਕਰੋ ਕਿ ਤੁਹਾਡਾ ਸੌ ਲੀਟਰ ਪਾਣੀ ਲੱਗਿਆ, ਪਰ ਸੌ ਲੀਟਰ ਦਾ ਜਿਹੜਾ ਕੰਮ ਹੈ ਉਹ ਬਣਦਾ ਨਹੀਂ ਹੁੰਦਾ ਬਲਾਈਟ ਦੇ, ਤੁਹਾਨੂੰ ਘੱਟੋ ਘੱਟ ਡੇਢ ਸੌ ਤੋਂ ਲੈ ਕੇ ਦੋ ਸੌ ਲੀਟਰ ਜਿਹੜਾ ਪਾਣੀ ਆ ਉਹ ਲਗਾਉਣਾ ਪਊਗਾ। ਸੋ ਜੇਕਰ ਜਿੰਨਾ ਤੁਸੀਂ ਪਾਣੀ ਜ਼ਿਆਦਾ ਲਗਾਓਗੇ ਤਾਂ ਆਪਾਂ ਜੇਕਰ ਡੋਜ਼ ਹਲਕੀ ਥੋੜ੍ਹੀ ਜਿਹੀ ਘੱਟ ਵੀ ਵਰਤ ਲੈਂਦੇ ਹਾਂ ਤਾਂ ਆਪਾਂ ਨੂੰ ਵਧੀਆ ਰਿਜ਼ਲਟ ਮਿਲਣਗੇ। ਸੋ ਜੇਕਰ ਤੁਸੀਂ ਦੋ ਗ੍ਰਾਮ ਪਰ ਲੀਟਰ ਲਗਾ ਰਹੇ ਹੋ, ਦੋ ਸੌ ਲੀਟਰ ਪਾਣੀ ਹੈ, ਤਾਂ ਚਾਰ ਸੌ ਗ੍ਰਾਮ ਜਿਹੜੀ ਡੋਜ਼ ਆ ਉਹ ਪਰ ਏਕੜ ਦੀ ਬਣਦੀ ਹੈ। ਸੋ ਇਸ ਦਵਾਈ ਦੇ ਵਿੱਚ ਜਿਹੜਾ ਸਾਈਮੋਕਸੀਨਲ ਸਾਲਟ ਹੈ ਕਾਫੀ ਜ਼ਿਆਦਾ ਮਦਦਗਾਰ ਹੁੰਦਾ ਹੈ ਬਲਾਈਟ ਨੂੰ ਰੋਕਣ ਦੇ ਲਈ। ਇਹਦਾ ਇਸ ਸਪਰੇਅ ਦਾ ਜਿਹੜਾ ਅਗਲਾ ਅੰਤਰਾਲ ਹੈ ਉਹ ਆਪਾਂ ਸੱਤ ਤੋਂ ਦਸ ਦਿਨਾਂ ਦੇ ਬਾਅਦ ਫਿਰ ਦੁਹਰਾਉਣਾ ਹੁੰਦਾ ਹੈ। ਇਸ ਤੋਂ ਇਲਾਵਾ ਜਿਹੜੀ ਤੁਸੀਂ ਅਗਲੀ ਦਵਾਈ ਵਰਤ ਸਕਦੇ ਹੋ ਉਹ ਹੁੰਦੀ ਹੈ ਇਨਫਿਨਟੋ। ਇਨਫਿਨਟੋ ਦਵਾਈ ਵੀ ਜਿਹੜੀ ਵਧੀਆ ਕਾਰਗਰ ਦਵਾਈ ਹੈ। ਇਹਦੀ ਡੋਜ਼ ਹੁੰਦੀ ਹੈ ਜਿਹੜੀ ਲਗਭਗ ਪਰ ਏਕੜ ਦੇ ਹਿਸਾਬ ਨਾਲ ਜਿਹੜੀ ਪੰਜ ਸੌ ਗ੍ਰਾਮ ਯਾਨੀ ਪੰਜ ਸੌ ਐਮ ਐਲ, ਕਿਉਂਕਿ ਇਹ ਲੀਟਰ ਦੇ ਵਿੱਚ ਹੁੰਦੀ ਹੈ, ਲਿਕੁਇਡ ਆ, ਸੋ ਇਹਦੀ ਪੰਜ ਸੌ ਐਮ ਐਲ ਪਰ ਏਕੜ ਦੇ ਹਿਸਾਬ ਨਾਲ ਡੋਜ਼ ਦੱਸੀ ਜਾਂਦੀ ਹੈ। ਪਰ ਜੇਕਰ ਤੁਸੀਂ ਇਸ ਨੂੰ ਢਾਈ ਸੌ ਸੋਰੀ ਢਾਈ ਕਿੱਲੇ ਦੇ ਵਿੱਚ ਇੱਕ ਲੀਟਰ ਵਰਤਦੇ ਹੋ, ਮਤਲਬ ਇੱਕ ਕਿੱਲੇ ਦੀ ਡੋਜ਼ ਬਣ ਗਈ ਚਾਰ ਸੌ ਐਮ ਐਲ, ਤਾਂ ਵੀ ਵਧੀਆ ਰਿਜ਼ਲਟ ਦੇ ਜਾਂਦੀ ਹੈ। ਸੋ ਇਹ ਦਵਾਈਆਂ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਨੇ, ਸੋ ਇਹਨਾਂ ਦੀ ਵਰਤੋਂ ਆਪਾਂ ਨੂੰ ਉਦੋਂ ਹੀ ਕਰਨੀ ਚਾਹੀਦੀ ਹੈ ਜਦੋਂ ਆਪਾਂ ਨੂੰ ਖੇਤ ਦੇ ਵਿੱਚ ਆਪਣਾ ਫੰਗਸ ਰੋਗ ਆਉਂਦਾ ਹੈ, ਬਲਾਈਟ ਦੇ ਰੋਗ, ਆਪਾਂ ਨੂੰ ਝੁਲਸ ਰੋਗ ਦੇ ਜਿਹੜੇ ਨਿਸ਼ਾਨ ਦੇਖਣ ਨੂੰ ਮਿਲਦੇ ਨੇ, ਲੱਛਣ ਮਿਲਦੇ ਨੇ, ਤਾਂ ਫਿਰ ਇਹਨਾਂ ਦਵਾਈਆਂ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਜੇਕਰ ਆਪਣਾ ਖੇਤ ਸਾਫ਼ ਹੈ ਤਾਂ ਆਪਾਂ ਸਮੇਂ-ਸਮੇਂ 'ਤੇ ਜਿਹੜੀਆਂ ਆਪਣੇ ਨੋਰਮਲ ਦਵਾਈਆਂ ਨੇ, ਮੈਨਕੋਜ਼ੇਬ ਹੋ ਗਈ ਜਿਹਨੂੰ ਐਮ ਪੰਤਾਲੀ ਕਹਿੰਦੇ ਨੇ, ਇਸ ਤੋਂ ਇਲਾਵਾ ਐਂਟਰਾਕੋਲ, ਉਹਨਾਂ ਦਾ ਛਿੜਕਾਅ ਕਰਦੇ ਰਹਿਣਾ ਚਾਹੀਦਾ ਹੈ। ਜੇਕਰ ਤੁਸੀਂ ਇਸ ਤੋਂ ਥੋੜ੍ਹਾ ਜਿਹਾ ਉੱਪਰ ਉੱਠਣਾ ਚਾਹੁੰਦੇ ਹੋ, ਥੋੜ੍ਹਾ ਜਿਹਾ ਦਵਾਈ ਦਾ ਹੋਰ ਖਰਚਾ ਵਧਾਉਣਾ ਚਾਹੁੰਦੇ ਹੋ ਮੈਨਕੋਜ਼ੇਬ ਤੋਂ ਆਪਣਾ ਐਮ ਪੰਤਾਲੀ ਤੋਂ ਉੱਪਰ ਉੱਠ ਕੇ, ਤਾਂ ਤੁਸੀਂ ਐਮ ਪੰਤਾਲੀ ਦੇ ਨਾਲ ਜਿਹੜੀ ਅਜੋਕਸੀਸਟੋਰਬਿਨ ਦਵਾਈ ਆ ਉਹ ਉੱਪਰ ਪਰ ਏਕੜ ਦੇ ਹਿਸਾਬ ਨਾਲ ਡੇਢ ਸੌ ਐਮ ਐਲ ਉਹ ਵੀ ਵਰਤ ਸਕਦੇ ਹੋ। ਐਮ ਪੰਤਾਲੀ ਅੱਧਾ ਕਿੱਲੋ ਪੰਜ ਸੌ ਗ੍ਰਾਮ ਪਰ ਏਕੜ ਅਤੇ ਉਹਦੇ ਨਾਲ ਜਿਹੜਾ ਅਜੋਕਸੀਸਟੋਰਬਿਨ ਆ ਲਿਕੁਇਡ ਹੁੰਦੀ ਹੈ ਦਵਾਈ, ਅਤੇ ਇਹਦਾ ਵੀ ਡੇਢ ਸੌ ਐਮ ਐਲ ਪਰ ਏਕੜ ਦੇ ਹਿਸਾਬ ਨਾਲ ਅਲੱਗ ਤੋਂ ਘੋਲ ਦਵਾਈ ਕਰ ਸਕਦੇ ਹੋ। ਇਹ ਵੀ ਫਿਰ ਮੈਨਕੋਜੇਬ ਨਾਲੋਂ ਕਾਫੀ ਜ਼ਿਆਦਾ ਤਕੜੇ ਡੋਜ਼ ਬਣ ਜਾਂਦੀ ਹੈ ਅਤੇ ਇਹ ਵੀ ਵਧੀਆ ਬਲਾਈਟ ਨੂੰ ਰੋਕਣ ਵਿੱਚ ਕਾਰਗਰ ਹੁੰਦੀ ਹੈ। ਅਤੇ ਇਸ ਦੇ ਨਾਲ ਜਿਹੜਾ ਹੋਰ ਇੱਕ ਧਿਆਨ ਦੇਣ ਯੋਗ ਹੈ ਕਿ ਜੇਕਰ ਜਿਵੇਂ ਹੁਣ ਮੌਸਮ ਖਰਾਬ ਹੈ ਤਾਂ ਅਜਿਹੇ ਦੇ ਵਿੱਚ ਆਪਾਂ ਨੂੰ ਖੇਤ ਦੇ ਵਿੱਚ ਯੂਰੀਆ ਦੀ ਵਰਤੋਂ ਨਹੀਂ ਕਰਨੀ ਹੈ, ਨਾਈਟ੍ਰੋਜਨ ਜਿਹੜੀ ਫਸਲ ਨੂੰ ਉਹ ਨਹੀਂ ਦੇਣੀ ਹੈ ਬਿਲਕੁਲ ਵੀ, ਕਿਉਂਕਿ ਨਾਈਟ੍ਰੋਜਨ ਦੇ ਨਾਲ ਜਿਹੜਾ ਫੰਗਸ ਆਉਣ ਦੇ ਚਾਂਸ ਨੇ ਹੋਰ ਵੀ ਜ਼ਿਆਦਾ ਵੱਧ ਜਾਂਦੇ ਨੇ। ਸੋ ਜੇਕਰ ਯੂਰੀਆ ਤੁਹਾਡਾ ਪੂਰਾ ਹੋ ਗਿਆ ਹੈ ਤਾਂ ਠੀਕ ਹੈ, ਜੇ ਨਹੀਂ ਵੀ ਪੂਰਾ ਹੋਇਆ ਤਾਂ ਰੋਕ ਦੇਣਾ ਚਾਹੀਦਾ ਹੈ, ਕਿਉਂਕਿ ਯੂਰੀਆ ਜੇਕਰ ਪਾਓਗੇ ਤਾਂ ਚੰਗੀ ਭਲੀ ਕਈ ਵਾਰ ਤੰਦਰੁਸਤ ਫਸਲ ਨੂੰ ਵੀ ਆਪਣੇ ਬਲਾਈਟ ਦੀ ਸਮੱਸਿਆ ਆ ਸਕਦੀ ਹੈ।
ਅਤੇ ਉਸ ਤੋਂ ਇਲਾਵਾ ਸਪਰੇਹਾਂ ਦੇ ਵਿੱਚ ਜਿਹੜਾ ਆਪਾਂ ਨਾਲ ਕੋਈ ਤੱਤ ਵਰਤ ਸਕਦੇ ਹਾਂ, ਇਹਦੇ ਨਾਲ ਤੁਸੀਂ ਕੋਈ ਮਾਈਕਰੋ ਨਿਊਟਰੀਐਂਟ ਲਾ ਸਕਦੇ ਹੋ ਜਿਹਦੇ ਉੱਤੇ ਤੁਹਾਨੂੰ ਭਰੋਸਾ ਹੈ ਕਿ ਵਧੀਆ ਫਸਲ ਨੂੰ ਇਹ ਕਾਰਗਰ ਬਣਦਾ ਹੈ। ਇਸ ਤੋਂ ਇਲਾਵਾ ਕੋਈ ਪਲਾਂਟ ਗਰੋਥ ਰੈਗੂਲੇਟਰ ਵੀ ਥੋੜ੍ਹਾ ਬਹੁਤ ਲਾ ਸਕਦੇ ਹੋ ਤਾਂ ਜੋ ਪੱਤਿਆਂ ਨੂੰ ਜਿਹੜਾ ਪੋਸ਼ਣ ਮਿਲ ਜਾਵੇ। ਕਹਿਣ ਦਾ ਭਾਵ ਹੈ ਕਿ ਜ਼ਿੰਕ, ਮੈਗਨੀਜ਼, ਕੋਪਰ ਹੋ ਗਿਆ ਅਤੇ ਆਪਣੇ ਪੋਟਾਸ਼ ਵਗੈਰਾ ਹੋ ਗਿਆ, ਜਿਹੜਾ ਇਹ ਸਾਰੇ ਤੱਤ ਮਿਲ ਜਾਂਦੇ ਨੇ ਜੇਕਰ ਪੱਤੇ ਨੂੰ, ਤਾਂ ਪੱਤਿਆਂ ਦੇ ਵਿੱਚ ਜਿਹੜੀ ਰੋਗ ਪ੍ਰਤੀਰੋਧੀ ਜਿਹੜੀ ਸ਼ਮਤਾ ਹੁੰਦੀ ਹੈ ਉਹ ਵੱਧ ਜਾਂਦੀ ਹੈ, ਸ਼ਕਤੀ ਵੱਧ ਜਾਂਦੀ ਹੈ ਅਤੇ ਜਿਹੜੀ ਫਸਲ ਆ ਆਪਣੀ ਉਹ ਬਲਾਈਟ ਵਰਗੇ ਜਿਹੜੇ ਕਹਿ ਦਈਏ ਵੀ ਕਣ ਬਣਨ ਲੱਗਦੇ ਨੇ ਫੰਗਸ ਦੇ, ਉਹਨਾਂ ਨੂੰ ਕਾਫੀ ਹੱਦ ਤੱਕ ਰੋਕਣ ਅਤੇ ਸਹਿਣ ਦੇ ਸਮਰੱਥਾ ਦੇ ਵਿੱਚ ਆ ਜਾਂਦੀ ਹੈ। ਸੋ ਤੁਸੀਂ ਪੋਟਾਸ਼ ਦੀ ਲਿਕੁਇਡ ਦੀ ਵਰਤੋਂ ਕਰ ਸਕਦੇ ਹੋ ਜੇਕਰ ਤੁਹਾਨੂੰ ਲਿਕੁਇਡ ਆਪਣਾ ਪੋਟਾਸ਼ ਮਿਲਦਾ ਹੈ ਅਤੇ ਨਾਲ ਜ਼ਿੰਕ ਵਗੈਰਾ। ਕਈ ਵਾਰ ਮਾਈਕਰੋ ਨਿਊਟਰੀਐਂਟ ਹੁੰਦੇ ਨੇ ਕਿ ਲਿਕੁਇਡ ਜਿਹਦੇ ਵਿੱਚ ਆਪਾਂ ਨੂੰ ਪੰਜ ਸੱਤ ਤੱਤ ਇੱਕੋ ਸੀਸੀ ਦੇ ਵਿੱਚ ਮਿਲ ਜਾਂਦੇ ਨੇ, ਤੁਸੀਂ ਉਹ ਅਜਿਹੀ ਕੋਈ ਸਪਰੇਅ ਕਰ ਸਕਦੇ ਹੋ ਤਾਂ ਜੋ ਪੱਤੇ ਨੂੰ ਆਪਣੇ ਨਾਲ ਦੇ ਨਾਲ ਖੁਰਾਕ ਵੀ ਮਿਲ ਸਕੇ। ਪਰ ਜਿਹੜਾ ਲਿਕੁਇਡ ਨਾਈਟ੍ਰੋਜਨ ਆ, ਯੂਰੀਆ ਘੋਲ ਕੇ ਸਪਰੇਅ ਕਰਦੇ ਹਾਂ ਆਪਾਂ, ਉਹ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ ਇਹਨਾਂ ਦਿਨਾਂ ਵਿੱਚ, ਖਾਸ ਕਰ ਉਹ ਦਿਨ ਜਦੋਂ ਬਲਾਈਟ ਆਉਣ ਦੀ ਸਮ ਜਿਹੜੀ ਸਮੱਸਿਆ ਹੈ ਵਧਣ ਦੇ ਚਾਂਸ ਜ਼ਿਆਦਾ ਹੁੰਦੇ ਨੇ, ਮੌਸਮ ਵਿੱਚ ਧੁੱਪ ਨਹੀਂ ਲੱਗ ਰਹੀ, ਆਪਣਾ ਸਿੱਲਾਪਣ ਜ਼ਿਆਦਾ ਹੈ, ਧੁੰਦ ਪੈ ਰਹੀ ਹੈ। ਸੋ ਅਜਿਹੇ ਸਮੇਂ ਦੇ ਵਿੱਚ ਆਪਾਂ ਨੂੰ ਨਾਈਟ੍ਰੋਜਨ ਦੀ ਸਮਰੱਥਾ ਜਿਹੜੀ ਬ ਵਧਾਉਣੀ ਹੈ, ਇਹ ਫਸਲ ਦੇ ਵਿੱਚ ਰੋਗ ਨੂੰ ਵਧਾਉਂਦੀ ਹੈ ਨਾਈਟ੍ਰੋਜਨ, ਉਸ ਤੋਂ ਥੋੜ੍ਹਾ ਜਿਹਾ ਪਰੇ ਰਹਿਣ ਦੀ ਹੀ ਲੋੜ ਹੁੰਦੀ ਹੈ। ਕਿਉਂਕਿ ਹੁੰਦਾ ਕੀ ਹੈ ਨਾ, ਕਈ ਵਾਰ ਕਿਸਾਨ ਨਾਈਟ੍ਰੋਜਨ ਛਿੜਕਦੇ ਨੇ, ਕਈ ਵਾਰ ਕਿਸਾਨਾਂ ਦੀ ਕੁਝ ਦੀ ਆਦਤ ਹੁੰਦੀ ਹੈ, ਰੂਟੀਨ ਬਣੀ ਹੁੰਦੀ ਹੈ ਕਿ ਹਰੇਕ ਸਪਰੇਅ ਦੇ ਵਿੱਚ ਯੂਰੀਆ ਘੋਲ ਕੇ ਜ਼ਰੂਰ ਸਪਰੇਅ ਕਰਨੀ ਹੈ। ਸੋ ਕਈ ਵਾਰ ਆਪਾਂ ਨੂੰ ਉਲਟੇ ਰਿਜ਼ਲਟ ਮਿਲ ਜਾਂਦੇ ਨੇ, ਫਸਲ ਆਪਣੀ ਆਲੂ ਦਾ ਸਾਈਜ਼ ਵਧਣ ਦੀ ਜਗ੍ਹਾ ਕਈ ਵਾਰ ਬਲਾਈਟ ਆ ਗਈ ਜੇਕਰ, ਤਾਂ ਆਪਣਾ ਖੇਤ ਜਿਹੜਾ ਦਸ ਪੰਦਰਾਂ ਦਿਨ ਦੇ ਵਿੱਚ ਹੀ ਪੂਰਾ ਸਾਫ਼ ਵੀ ਹੋ ਸਕਦਾ ਹੈ। ਸੋ ਬਲਾਈਟ ਜਿਹੜਾ ਸਭ ਤੋਂ ਤਕੜਾ ਰੋਗ ਹੈ ਜਿਹੜਾ ਆਲੂ ਨੂੰ ਖਰੇ ਛੇਤੀ ਕੁਝ ਹੀ ਦਿਨਾਂ ਵਿੱਚ ਤਬਾਹ ਕਰ ਦਿੰਦਾ ਹੈ। ਸੋ ਇਸ ਤੋਂ ਥੋੜ੍ਹਾ ਜਿਹਾ ਸੁਚੇਤ ਰਹਿਣ ਦੀ ਲੋੜ ਹੈ, ਫਸਲ ਦੀ ਲਗਾਤਾਰ ਨਿਰੀਖਣ ਕਰਦੇ ਰਹੋ। ਜਿਹੜੀਆਂ ਹਲਕੀਆਂ ਸਪਰੇਹਾਂ ਨੇ ਜਿਵੇਂ ਮੈਨਕੋਜ਼ੇਬ ਹੋ ਗਈ, ਐਮ ਪੰਤਾਲੀ, ਇਹਨਾਂ ਦੀ ਤੁਸੀਂ ਸਪਰੇਅ ਲਗਾਤਾਰ ਰੂਟੀਨ ਵਿੱਚ ਕਰਦੇ ਰਹੋ ਜੇਕਰ ਫਸਲ ਦੇ ਉੱਪਰ ਕੋਈ ਰੋਗ ਨਹੀਂ ਹੈ ਤਾਂ ਵੀ। ਅਤੇ ਇੱਥੇ ਆਪਣੇ ਕੁਝ ਕਿਸਾਨ ਇਹ ਵੀ ਕਹਿਣਗੇ ਕਿ ਜੇਕਰ ਫਸਲ ਦੇ ਉੱਪਰ ਕੋਈ ਰੋਗ ਹੀ ਨਹੀਂ ਹੈ ਤਾਂ ਸਪਰੇਅ ਕਰਨ ਦੀ ਕਿਉਂ ਲੋੜ ਹੈ? ਪਰ ਆਲੂ ਅਜਿਹੀ ਫਸਲ ਆ ਜਿਹਨੂੰ ਆਪਾਂ ਲਗਾਤਾਰ ਇਹਦੀ ਕੇਅਰ ਆ, ਜਿਹੜੀ ਦੇਖਭਾਲ ਆ, ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ, ਕਿਉਂਕਿ ਇਹ ਨਾਜ਼ੁਕ ਫਸਲ ਆ, ਜੇ 'ਤੇ ਇੱਕ ਵਾਰ ਬਲਾਈਟ ਦਾ ਅਟੈਕ ਆ ਗਿਆ ਤਾਂ ਉਹਨੂੰ ਰੋਕਣਾ ਫਿਰ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਜਿਵੇਂ ਪਿਛਲੇ ਸਾਲ ਦੇਖਿਆ ਹੀ ਹੈ, ਖ ਖੇਤਾਂ ਦੇ ਖੇਤ ਪੂਰੇ ਦਿਨਾਂ ਦੇ ਵਿੱਚ ਹੀ ਸਾਫ਼ ਹੋ ਗਏ ਸੀ। ਸੋ ਅਜਿਹੇ ਤੋਂ ਬਚਣ ਦੀ ਥੋੜ੍ਹੀ ਜਿਹੀ ਲੋੜ ਹੁੰਦੀ ਹੈ। ਸੋ ਥੋੜ੍ਹਾ ਜਿਹਾ ਜਾਗਰੂਕ ਹੋਵੋ, ਜੇ ਆਪਣੇ ਖੇਤਾਂ ਵੱਲ ਗੇੜਾ ਮਾਰਦੇ ਰਹੋ, ਜੇਕਰ ਕੋਈ ਲੱਛਣ ਦਿਖਦਾ ਹੈ ਤਾਂ ਉਸਦਾ ਉਚਿਤ ਪ੍ਰਬੰਧ ਆ ਸਮੇਂ 'ਤੇ ਕਰਦੇ ਰਹੋ। ਸੋ ਬਾਕੀ ਫਿਰ ਅਗਲੀ ਹੀ ਅਪਡੇਟ ਕਿਸਾਨਾਂ ਲਈ ਫਿਰ ਅਗਲੇ ਘੰਟਿਆਂ ਦੇ ਸਮੇਂ ਦਿਨਾਂ ਦੇ ਵਿੱਚ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸੋ ਚੈਨਲ YouTube Farmer ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਹੁਣ ਇਜਾਜ਼ਤ ਦਿਓ, ਫਿਰ ਅਗਲੀ ਵੀਡੀਓ ਵਿੱਚ ਮਿਲਾਂਗੇ। ਧੰਨਵਾਦ ਜੀ।